ਅੱਜ ਪਟਿਆਲਾ ਜ਼ਿਲ੍ਹਾ ਵੱਲੋਂ ਕਣਕ ਤਕਰੀਬਨ ਪੱਚੀ ਸੌ ਮਣ, ਅਚਾਰ ਸਾਢੇ ਤਿੰਨ ਸੌ ਕੁਇੰਟਲ ਤੇ ਤੂੜੀ ਦੀਆਂ ਤਿੰਨ ਚਾਰ ਟਰਾਲੀਆਂ ਲੈ ਕੇ ਜਿਹੜਾ ਜਥਾ ਹੈ ਉਹ ਜਾ ਰਿਹਾ ਹੈ। ਐਦੂ ਪਹਿਲਾਂ ਵੀਹ ਤਰੀਕ ਨੂੰ, ਉਦੋਂ ਬਾਅਦ ਬਾਈ ਨੂੰ, ਉਦੋਂ ਬਾਅਦ ਛੱਬੀ ਨੂੰ ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਦੇ ਕਾਫਲੇ ਹੈ ਉਹ ਜਾ ਰਹੇ ਹੈ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇਹ ਫੈਸਲਾ ਕੀਤਾ ਸੀ ਕਿ ਅਸੀਂ ਉਹਨਾਂ ਭਰਾਵਾਂ ਨੂੰ ਬਰਾਬਰ ਆਉਣਾ ਹੈ। ਆਉਣ ਦੇ ਲਈ ਸਭ ਤੋਂ ਪਹਿਲਾਂ ਉਹਨਾਂ ਦੇ ਚੁੱਲ੍ਹੇ ਚੱਲਦੇ ਕਰਨੇ ਹੈ, ਉਹਨਾਂ ਦੇ ਪਸ਼ੂਆਂ ਲਈ ਚਾਰਾ ਲੈ ਕੇ ਜਾਣਾ ਹੈ। ਉਹਦੀ ਜਿਹੜੀ ਅੱਜ ਤਕਰੀਬਨ ਸਾਰੇ ਪੰਜਾਬ ਦੇ ਵਿੱਚੋਂ ਛੇਵੀਂ ਖੇਪ ਹੈ ਜਿਹੜੀ ਅਸੀਂ ਭੇਜ ਰਹੇ ਹਾਂ। ਇਹ ਖੇਪ ਭੇਜਣ ਤੋਂ ਬਾਅਦ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਉਹਨਾਂ ਦੇ ਪਸ਼ੂਆਂ ਲਈ ਅਚਾਰ, ਤੂੜੀ ਉਹ ਭੇਜਾਂਗੇ। ਉਦੋਂ ਬਾਅਦ ਜਿਹੜੀ ਉਹਨਾਂ ਦੀ ਜ਼ਮੀਨ ਪੱਧਰ ਕਰਨ ਦੀ ਗੱਲ ਹੈ, ਸਾਰੇ ਪੰਜਾਬ ਦੇ ਵਿੱਚੋਂ ਪੰਜ ਹਜ਼ਾਰ ਟਰੈਕਟਰ ਜਿਹੜਾ ਉਹ ਭੇਜਿਆ ਜਾਊਗਾ। ਇਹ ਲਗਾਤਾਰ ਉਦੋਂ ਤੱਕ ਸਿਲਸਿਲਾ ਜਾਰੀ ਰਹੂਗਾ ਜਦੋਂ ਤੱਕ ਉਹਨਾਂ ਦੀ ਕਣਕ ਨਹੀਂ ਬੀਜਦੀ, ਜਦੋਂ ਤੱਕ ਉਹ ਆਪਣੇ ਖੇਤ ਦੇ ਵਿੱਚ ਨਹੀਂ ਜਾਂਦੇ। ਖੇਤ ਦੇ ਵਿੱਚ ਜਾਣ ਤੋਂ ਬਾਅਦ ਉਹ ਜਦੋਂ ਭਰਾ ਸਾਡੇ ਬਰਾਬਰ ਉੱਠ ਖੜ੍ਹੇ, ਉਦੋਂ ਬਾਅਦ ਸਰਕਾਰ ਨੂੰ ਜਿਹੜੀ ਅਸੀਂ ਡੀਜ਼ਲ ਲੈਣਾ ਹੈ ਉਹ ਸਬਸਿਡੀ ਦੇ ਦੇਵੇ ਤਾਂ ਕਿ ਉਹਨਾਂ ਦਾ ਖੇਤ ਪੱਧਰੇ ਕੀਤੇ ਜਾ ਸਕਣ। ਉਦੋਂ ਬਾਅਦ ਪੰਜਾਬ ਸਰਕਾਰ ਦੇ ਨਾਲ ਜਿਹੜਾ ਸੰਘਰਸ਼ ਹੈ ਉਹ ਸ਼ੁਰੂ ਹੋਊਗਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਉਹ ਭਰਾ ਹੈ ਜਿਹੜੇ ਛੇ ਤਕਰੀਬਨ ਛੇ ਵਾਰੀ ਉ- ਉਜੜ ਗਏ, ਅੱਗੇ ਤੋਂ ਇਹੋ ਜਿਹਾ ਉਜਾੜਾ ਨਾ ਹੋਵੇ, ਇਹੋ ਜਿਹੀ ਬਿਪਤਾ ਅੱਗੇ ਤੋਂ ਨਾ ਆਵੇ। ਇਸ ਕਰਕੇ ਅਸੀਂ ਸਾਰੇ ਕਿਸਾਨਾਂ ਨੇ ਆਪਣੇ ਕਿਸਾਨਾਂ ਦੇ ਭਰਾਵਾਂ ਦੀ ਜਿਹੜੀ ਬਾਂਹ ਫੜ ਕੇ ਉਹਨਾਂ ਨੂੰ ਬ- ਬਰਾਬਰ ਉਠਾਉਣ ਦੀ ਗੱਲ ਕੀਤੀ ਹੈ। ਗੱਲ ਰਹੀ ਸਰਕਾਰਾਂ ਦੀ ਕਿ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਵੀਹ ਹਜ਼ਾਰ ਰੁਪਈਆ ਦੇਵਾਂਗੇ। ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਵੀਹ ਹਜ਼ਾਰ ਤੁਸੀਂ ਦਿਓਗੇ, ਠੇਕਾ ਅੱਸੀ ਹਜ਼ਾਰ ਹੈ, ਫਸਲ ਦੋਏ ਫਸਲਾਂ ਦੇ ਖਰਚ ਪੰਜਾਹ ਹਜ਼ਾਰ ਹੁੰਦਾ ਹੈ। ਇਹਦਾ ਮਤਲਬ ਹੈ ਕਿ ਜਿਹੜਾ ਕਿਸਾਨ ਨੇ ਖਰਚ ਕੀਤਾ ਹੈ ਉਹ ਵੀ ਤੁਸੀਂ ਵਾਪਸ ਨਹੀਂ ਦੇ ਰਹੇ, ਪਰ ਜਿਹੜਾ ਤੁਸੀਂ ਵੀਹ ਹਜ਼ਾਰ ਦਿੱਤਾ ਹੈ ਇਹ ਵੀ ਦੇਣਾ ਨਹੀਂ, ਕਿਉਂਕਿ ਵੀਹ ਸੌ ਤੇਈ ਦਾ ਤਜਰਬਾ ਕਹਿੰਦਾ ਹੈ ਤੇ ਅਗਲੀ ਗੱਲ ਦੱਸਦੀ ਹੈ, ਜਿਹੜਾ ਤੁਸੀਂ ਪੰਚਾਇਤਾਂ ਤੋਂ ਫੰਡ ਵਾਪਸ ਕਰਵਾ ਰਹੇ ਹੋ, ਪੰਚਾਇਤਾਂ ਵਾਲੇ ਫੰਡ ਦੇ ਨਾਲ ਕਿਸਾਨਾਂ ਨੂੰ ਖੜ੍ਹੇ ਕਰ ਲਓਗੇ। ਸਾਨੂੰ ਇੱਕ ਗੱਲ ਦਾ ਇਹ ਨਹੀਂ ਸਮਝ ਲੱਗਦੀ ਕਿ ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਸਾਡੇ ਖਜ਼ਾਨੇ 'ਚ ਤਾਂ ਹੈ ਨਹੀਂ, ਸਾਡੀਆਂ ਕਿਤਾਬਾਂ 'ਚ ਹੈਗਾ। ਸੈਂਟਰ ਸਰਕਾਰ ਕਹੀ ਜਾਂਦੀ ਹੈ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਇਹਨਾਂ ਕੋਲ ਹੈਗਾ, ਇਹ ਫੰਡ ਦਿੰਦੇ ਕਿਉਂ ਨਹੀਂ? ਰਹੀ ਗੱਲ ਸੈਂਟਰ ਸਰਕਾਰ ਦੀ, ਸੈਂਟਰ ਸਰਕਾਰ ਨੇ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਪੱਲਾ ਝਾੜ ਲਿਆ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਪੰਜਾਬ ਸਾਰੇ ਭਾਰਤ ਦੇ ਲੋਕਾਂ ਦਾ ਢਿੱਡ ਭਰਦਾ ਹੈ, ਉੱਨੀ ਸੌ ਸਤਾਹਠ ਤੋਂ ਲੈ ਕੇ ਅੱਜ ਤੱਕ ਜਿਹੜਾ ਸਾਰੇ ਦੇਸ਼ ਨੂੰ ਅਨਾਜ ਦਿੰਦਾ ਹੈ, ਉਹਦੇ ਵਾਸਤੇ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਪੱਲਾ ਝਾੜਨਾ ਚਾਹੁੰਦੇ ਹੈ। ਇਸ ਕਰਕੇ ਆਪਾਂ ਕਹਿੰਦੇ ਆ ਕਿ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਸ ਕਰਕੇ ਜਿਹੜਾ ਸਾਡਾ ਲਗਾਤਾਰ ਉਹਨਾਂ ਭਰਾਵਾਂ ਦੀ ਮਦਦ ਹੈ, ਇਹ ਲਗਾਤਾਰ ਚੱਲੂਗੀ। ਇਸ ਕਰਕੇ ਅਸੀਂ ਅੱਡ ਅੱਡ ਪੜਾਵਾਂ ਦੇ ਵਿੱਚ ਦਮ ਰੱਖ ਕੇ ਚੱਲ ਰਹੇ ਹਾਂ ਤਾਂ ਕਿ ਉਹਨਾਂ ਭਰਾਵਾਂ ਨੂੰ ਬਰਾਬਰ ਉਠਾਇਆ ਜਾ ਸਕੇ। ਇੰਨੀ ਗੱਲ ਕਹਿਣ ਤੋਂ ਬਾਅਦ ਅਸੀਂ ਜਿਹੜਾ ਅੱਜ ਦਾ ਜਥਾ ਹੈ, ਉਹ ਰਵਾਨਾ ਕਰ ਰਹੇ ਹਾਂ।